ਹਰ ਬੰਦਾ ਅੱਗੇ ਵਧਣਾ ਚਾਹੁੰਦਾ, ਵਧਣਾ ਚਾਹੀਦਾ, ਪਰ ਜੇ ਜਿੱਤ ਹਾਸਲ ਕਰਨੀ, ਅੱਗੇ ਵਧਣਾ ਨਾ, ਤੇ ਮੇਰੀ ਬੇਨਤੀ ਏ, ਕੁਝ ਕਰਨਾ ਤੇ ਡਟ ਕੇ ਚੱਲ, ਥੋੜਾ ਦੁਨੀਆ ਤੋਂ ਹਟ ਕੇ ਚੱਲ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਬੜੇ ਪਿਆਰੇ ਬੋਲ ਨੇ, ਸੁਣਿਓ। ਕੁਝ ਕਰਨਾ ਤੇ ਡਟ ਕੇ ਚੱਲ, ਥੋੜਾ ਦੁਨੀਆ ਤੋਂ ਹਟ ਕੇ ਚੱਲ। ਦੁਨੀਆ ਤੋਂ ਹਟ ਕੇ ਚੱਲਣ ਦਾ ਮਤਲਬ ਕੀ? ਜਦੋਂ ਸਾਰੇ ਸੁੱਤੇ ਹੁੰਦੇ ਉਦੋਂ ਬਹਿ ਜਾ ਆਪਣੇ ਪਰਮੇਸ਼ਰ ਦੇ ਧਿਆਨ 'ਚ, ਹਟ ਕੇ ਚੱਲ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਲੋਕੀ ਪ੍ਰੇਰਨਾ ਕਰਦੇ ਨੇ ਮਾੜੇ ਪਾਸੇ ਵੱਲ ਤੁਰ, ਤੂੰ ਹਟ ਕੇ ਚੱਲ। ਬਈ ਮਾੜੇ ਪਾਸੇ ਮੈਂ ਨਹੀਂ ਜਾਣਾ, ਮੈਨੂੰ ਦੋ ਘੰਟੇ ਦਾ ਸਮਾਂ ਮਿਲ ਗਿਆ, ਹੁਣ ਮੈਂ ਸੰਗਤ ਵਿੱਚ ਜਾ ਕੇ ਬਹਿਣਾ, ਹਟ ਕੇ ਚੱਲ। ਹਾਂਜੀ, ਇੱਕ ਘੰਟੇ ਦਾ ਸਮਾਂ ਦੁਕਾਨ ਦੇ ਉੱਤੇ ਮਿਲਿਆ, ਮੈਂ ਦੁਨੀਆ ਤੋਂ ਹਟ ਕੇ ਚੱਲਣਾ ਹੈ। ਲੋਕੀ ਨਿੰਦਿਆ ਚੁਗਲੀ ਵਿੱਚ ਸਮਾਂ ਬਤੀਤ ਕਰਦੇ ਨੇ, ਮੈਂ ਪੰਜ ਪੜ ਜਪਜੀ ਸਾਹਿਬ ਦੇ ਹਾਜ਼ਰੀ ਲਾ ਲੈਣੀ। ਆਖੋ ਧੰਨ ਗੁਰੂ ਰਾਮਦਾਸ ਜੀ।